ਡਾਕਟਰ ਸਾਹਿਬ, ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਹੈਗੀਆਂ, ਕਿਸ ਤਰ੍ਹਾਂ ਦੇਖਦੇ ਆ?
ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੈ, ਸਰਕਾਰ ਨੇ ਆਪਣੇ ਵੱਲੋਂ ਬਹੁਤ ਚਾਲਾਂ ਚੱਲੀਆਂ ਸੀ। ਪਹਿਲਾਂ ਸਮਾਂ ਨਹੀਂ ਦਿੱਤਾ ਕਾਗਜ਼ ਭਰਨ ਲਈ, ਚੁੱਲ੍ਹਾ ਟੈਕਸ, ਫਿਰ ਕਾਗਜ਼ਾਂ ਦੀ ਪੜਤਾਲ, ਔਰ ਜੋ ਸਾਨੂੰ ਅਫਸਰ ਸਾਹਿਬਾਨਾਂ ਨੇ ਐਤਕੀ ਸਾਥ ਦਿੱਤਾ ਹੈ ਕਿ ਉਹਨਾਂ ਨੇ ਹਰ ਕਾਗਜ਼ ਦੇ ਵਿੱਚ ਇਹਨਾਂ ਦੀ ਕੋਈ ਸਰਕਾਰ ਦੀ ਮਦਦ ਨਹੀਂ ਕੀਤੀ। ਔਰ ਮੈਂ ਆਸਵੰਦ ਹਾਂ ਕਿ ਆਉਣ ਵਾਲਾ ਜਿਹੜਾ ਕੱਲ੍ਹ ਦਾ ਚੋਣ ਪ੍ਰਕਿਰਿਆ ਦਾ ਪ੍ਰੋਗਰਾਮ ਹੈ, ਉਹਦੇ ਵਿੱਚ ਸੁਣਨ ਨੂੰ ਆਇਆ ਹੈ ਕਿ ਇਹਨਾਂ ਦੇ ਜਿਹੜੇ ਹਲਕਾ ਇੰਚਾਰਜ ਔਰ ਇਹਨਾਂ ਦੇ ਜਿਹੜੇ ਐਮਐਲਏ ਹੈਗੇ ਆ, ਉਹਨਾਂ ਨੂੰ ਕੁਝ ਵਾਧੂ ਬੈਲਟ ਪੇਪਰ ਇਹਨਾਂ ਨੇ ਭੇਜੇ ਆ। ਮੈਂ ਆਪਣੇ ਬੂਥ ਵਾਲੇ ਸਾਰੇ ਸਾਥੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਉਹ ਵੋਟਾਂ ਦੀ ਗਿਣਤੀ ਦਾ ਖਿਆਲ ਰੱਖਣ, ਕਿਤੇ ਇਹ ਨਾ ਹੋਵੇ, ਕਿਉਂਕਿ ਇਹਨਾਂ ਨੂੰ ਆਦਤ ਉਹੀ ਹੈ ਕਿ ਚੋਰੀ ਦੇ ਨਾਲ ਜਿੱਤਣ ਦੀ। ਅੱਗੇ ਵੀ ਕਾਗਜ਼ ਪਾੜ ਪੂੜ ਕੇ ਸਰਪੰਚੀ ਜਿੱਤੇ ਸੀ ਕਿ ਕੋਈ ਵੱਧ ਬੈਲਟ ਅੰਦਰ ਪਾਇਆ ਹੋਵੇ। ਸੋ ਤੁਸੀਂ ਕੱਲੀ ਕੱਲੀ ਵੋਟ ਦੇ ਉੱਤੇ ਅੱਖ ਰੱਖਣੀ ਹੈ। ਔਰ ਆਪ ਇਹਨਾਂ ਦਾ ਸਟਾਫ ਪਿਛਲੀ ਵਾਰੀ ਮੋਹਰਾਂ ਲਾਈ ਜਾਂਦਾ ਸੀਗਾ। ਤੁਸੀਂ ਹਰ ਗੱਲ ਦਾ ਖਿਆਲ ਰੱਖਣਾ ਹੈ। ਔਰ ਜਿਹੜੇ ਤੁਹਾਡੇ ਕਾਗਜ਼ ਹੈ, ਜਿਹੜੇ ਪੋਲਿੰਗ ਬੂਥ ਦੇ, ਉਹ ਸਾਰਿਆਂ ਦੇ ਝੋਲਿਆਂ ਦੇ ਵਿੱਚ ਤੁਹਾਨੂੰ ਪਹੁੰਚਣਗੇ। ਔਰ ਮੈਂ ਅਫਸਰ ਸਾਹਿਬਾਨਾਂ ਤੇ ਔਰ ਖਾਸ ਕਰਕੇ ਕਿਉਂਕਿ ਜ਼ਿਆਦਾਤਰ ਟੀਚਰ ਔਰ ਜਿਹੜੇ ਕੋਆਪਰੇਟਿਵ ਸੁਸਾਇਟੀਆਂ ਦੇ ਪ੍ਰੈਜ਼ਾਈਡਿੰਗ ਅਫਸਰ ਹੈ, ਮੈਂ ਉਹਨਾਂ ਨੂੰ ਕਹੂੰਗਾ ਕਿ ਉਹਨਾਂ ਨੇ ਜਿਹੜੀ BR Ambedkar ਸਾਹਿਬ ਦੀ ਫੋਟੋ ਪਿੱਛੇ ਲਾਈ ਹੋਈ ਹੈ, ਸ਼ਹੀਦ ਆਜ਼ਮ ਦੀ ਫੋਟੋ ਪਿੱਛੇ ਲਾਈ ਹੋਈ ਹੈ, ਉਹਦਾ ਖਿਆਲ ਰੱਖਣ ਔਰ ਉਹ ਪਾਰਦਰਸ਼ਤਾ ਦੇ ਨਾਲ ਇਹ ਕੰਮ ਕਰਨ। ਜੋ ਫੈਸਲਾ ਲੋਕ ਕਰਨਗੇ, ਉਹ ਹਰ ਪਾਰਟੀ ਦੇ ਸਿਰ ਮੱਥੇ ਤੇ ਹੋਏਗਾ।
ਨਾਮਜ਼ਦਗੀ ਪੱਤਰ ਜਦੋਂ ਭਰੇ ਗਏ ਨੇ, ਉਦੋਂ ਵੀ ਕਈ ਜਗ੍ਹਾ ਜਿਹੜੀਆਂ ਹੈਗੀਆਂ ਹਿੰਸਕ ਘਟਨਾਵਾਂ ਸਾਹਮਣੇ ਆਈਆਂ ਕਈ ਜ਼ਿਲ੍ਹਿਆਂ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਆ?
ਦੇਖੋ, ਇਦਾਂ ਹੈਗਾ ਕਿ ਮੈਨੂੰ, ਕਿਉਂਕਿ ਅਸੀਂ ਆਪਣੀ ਇਸ ਇਲੈਕਸ਼ਨ 'ਚ ਫਸੇ ਹੋਏ ਸੀ, ਅਖਬਾਰਾਂ ਦੇ ਵਿੱਚ ਤੇ ਉਹਦੇ 'ਚ ਹੋਇਆ। ਹੁਣ ਜਦੋਂ ਪਾਰਟੀ ਦੀ ਮੀਟਿੰਗ ਹੋਊਗੀ, ਪਤਾ ਲੱਗੂਗਾ ਕਿੱਥੇ ਕੀ ਕੀ ਹੋਇਆ। ਪਰ ਸਾਡੇ ਇਸ ਹਲਕੇ ਦੇ ਵਿੱਚ, ਕਿਉਂਕਿ ਸਾਡੇ ਸਾਰੇ ਜਿਹੜੇ ਸਰਪੰਚ, ਪੰਚ ਔਰ ਸਾਡੇ ਜਿਹੜੇ ਬਲਾਕਾਂ ਦੇ ਪ੍ਰਧਾਨ, ਬਲਾਕ ਸੰਮਤੀਆਂ ਦੇ ਮੈਂਬਰ, ਪੁਰਾਣੇ ਜ਼ਿਲ੍ਹਾ ਪਰਿਸ਼ਦ ਮੈਂਬਰ, ਬਹੁਤ ਮਜ਼ਬੂਤੀ ਦੇ ਨਾਲ ਕਾਂਗਰਸ ਅੱਗੇ ਹੈ। ਇੱਥੇ ਅਫਸਰ ਸਾਡੇ ਤੋਂ, ਕਿਉਂਕਿ ਤੁਹਾਡੇ ਸਹਿਯੋਗ ਦੇ ਨਾਲ ਤੁਸੀਂ ਸਾਰੀ ਦੁਨੀਆ ਨੂੰ ਦਿਖਾਇਆ ਸੀ ਕਿ ਜਦੋਂ ਦੋ ਚਾਰ ਝੂਠੇ ਪਰਚੇ ਹੋਏ, ਖਾਸ ਕਰਕੇ ਉੱਗੀ ਦੇ ਵਿੱਚ ਜਿਹੜੇ ਚੋਰੀ ਦੇ ਪਰਚੇ ਹੋਏ ਸੀ, ਇਹਦੇ ਕਰਕੇ ਅਸੀਂ ਵੱਡਾ ਇੱਕ ਧਰਨਾ ਦਿੱਤਾ ਸੀ। ਇਹਨਾਂ ਅਫਸਰਾਂ ਨੂੰ ਅਸੀਂ ਕੰਨ ਕਰਤੇ ਸੀ। ਉਹਨਾਂ ਨੂੰ ਪਤਾ ਹੈ ਕਿ ਇਹ ਸਾਰੇ ਸੁਚੇਤ ਹੈ, ਇਹ ਸਾਰੇ ਇਕਜੁੱਟ ਹੈ ਔਰ ਇਹਨਾਂ ਨੇ ਕਦੀ ਇਦਾਂ ਦੀ ਜਿਹੜੀ ਗਲਤ ਗੱਲ ਹੈ ਉਹਨੂੰ ਨਹੀਂ ਮੰਨਣਾ। ਸੋ ਸਾਡੇ ਇਸ ਹਲਕੇ ਦੇ ਵਿੱਚ ਨਾ ਕਿਸੇ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਤੇ ਨਾ ਅਸੀਂ ਹੋਣ ਦਿੱਤਾ।
ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਕਹਿ ਰਹੇ ਨੇ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦਾ ਧੱਕਾ ਨਹੀਂ ਹੋਇਆ।
ਇਹ ਤਾਂ ਜੀ ਉਹਨਾਂ ਨੂੰ ਹੀ ਪਤਾ ਹੈ ਜਿਨ੍ਹਾਂ ਨੇ ਲੋਕਾਂ ਦੇ ਸਿਰਾਂ 'ਚ ਸੁਆਹ ਪਾਤੀ, ਜਿਨ੍ਹਾਂ ਨੇ ਪਿੰਡਾਂ ਦੇ ਜਿਹੜੇ ਉਦਘਾਟਨ ਹੈ, ਸਕੂਲਾਂ ਦੇ ਟਾਇਲਟਾਂ ਦੇ ਉਦਘਾਟਨ ਕੀਤੇ, ਟਰਾਂਸਫਰਾਂ ਦੇ ਉਦਘਾਟਨ ਕੀਤੇ। ਉਹ ਧੱਕਾ ਰਿਬਨ ਨਾਲ ਕਰਦੇ, ਕੈਂਚੀ ਦੇ ਨਾਲ, ਔਰ ਕਈ ਵਾਰੀ ਮੁੱਛਾਂ ਮੱਛਾਂ ਦੇਖ ਕੇ ਵੀ ਕਰਦੇ ਨੇ ਧੱਕਾ। ਸੋ ਕਈ ਵਾਰੀ ਉਹ ਸਾਡੇ ਕਲਗੀਧਰ ਪਾਤਸ਼ਾਹ ਦੀ ਕਲਗੀ ਦੀ ਗੱਲ ਵੀ ਕਰਦੇ ਆ, ਜਿਹੜੀ ਬਹੁਤ ਹੀ ਮੈਨੂੰ ਲੱਗਦਾ ਹੈ ਕਿ ਨਿੰਦਣਯੋਗ ਗੱਲ ਹੈ। ਬੰਦੇ ਨੂੰ ਆਪਣੀ ਹੈਸੀਅਤ ਦੇ ਵਿੱਚ ਰਹਿਣਾ ਚਾਹੀਦਾ। ਅਸੀਂ ਤਾਂ ਕਦੀ ਬਿਊਟੀ ਪਾਰਲਰ ਦੀ ਬਾਹਲੀ ਗੱਲ ਕੀਤੀ ਨਹੀਂ। ਸੋ ਪ੍ਰਮਾਤਮਾ ਜਾਣਦਾ ਹੈ ਕਿ ਸੱਚ ਕੌਣ ਹੈ, ਚੋਰ ਕੌਣ ਹੈ ਔਰ ਚੌਕੀਦਾਰ ਕੌਣ ਹੈ।
ਕਾਂਗਰਸ ਦੇ ਵਿੱਚ ਵੀ ਖਿੱਚੋਤਾਨੀ ਚੱਲ ਰਹੀ ਹੈ, ਕਿਸ ਤਰ੍ਹਾਂ ਦੇਖਦੇ ਆ?
ਕੀ ਲੱਗਦਾ ਜੀ?
ਸਾਡੇ ਇੱਥੇ ਕੋਈ ਖਿੱਚੋਤਾਣੀ ਨਹੀਂ। ਇਹ ਸਿਰਫ ਜਿੱਦਾਂ ਝਾੜੂ ਵਾਲਿਆਂ ਦਾ ਕੰਮ ਹੈ, ਆਦੀ ਵਾਲਿਆਂ ਨੂੰ ਕਹਿ ਦਿੰਦੇ ਕਿ ਬੁਰਜ ਹਸਨ ਅਸੀਂ ਗਰਾਊਂਡ ਬਣਾਤੀ, ਬੁਰਜ ਹਸਨ ਵਾਲਿਆਂ ਨੂੰ ਕਹਿ ਦਿੰਦੇ ਕਾਂਗਣੇ ਬਣਾਤੀ, ਕਾਂਗੜਿਆਂ ਵਾਲਿਆਂ ਨੂੰ ਕਹਿ ਦਿੰਦੇ ਕਿ ਭੰਡਾਲਾ ਦਾ ਛੱਪੜ ਠੀਕ ਕਰਾਤਾ। ਸੋ ਇਹ ਖਿੱਚੋਤਾਣ ਕਿਉਂਕਿ ਇਹਨਾਂ ਨੇ ਮੀਡੀਆ ਸਾਰਾ ਖਰੀਦ ਲਿਆ, ਜਿਹੜੇ ਵੱਡੇ ਚੈਨਲ ਹੈ ਉਹ ਵੀ ਇਹਨਾਂ ਦੀ ਗੱਲ ਕਰਦੇ ਆ। ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਜਿਹੜੇ ਤੁਸੀਂ ਇਹ ਮੀਡੀਆ ਦੇ ਥਰੂ, ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਹੈ, ਜੇ ਇਹ ਨਾ ਹੁੰਦਾ ਤੇ ਅੱਜ ਇਹਨਾਂ ਨੇ ਸਾਰਾ ਪੰਜਾਬ ਜਿੱਦਾਂ ਮੋਦੀ ਨੇ ਦੁਨੀਆ 'ਚ ਦਿਖਾਤਾ। ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਪਾਰਦਰਸ਼ਤਾ ਨਾਲ ਕੰਮ ਕਰਦੇ ਹੋ ਔਰ ਲੋਕਾਂ ਦੇ ਵਿੱਚ ਇਹ ਗੱਲ ਪਹੁੰਚਾ ਰਹੇ ਹੋ।
ਨਵਜੋਤ ਕੌਰ ਸਿੱਧੂ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਆ?
ਕੀ ਲੱਗਦਾ ਜੀ, ਕੀ ਲੱਗਦਾ?
ਅਸੀਂ ਆਪਣੀ ਇਲੈਕਸ਼ਨ ਦੇ ਵਿੱਚ ਇੰਨੇ ਮਸਰੂਫ ਸੀ ਕਿ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਸਵੇਰੇ 5 ਵਜੇ ਮੀਟਿੰਗਾਂ ਸ਼ੁਰੂ ਹੋ ਜਾਂਦੀਆਂ ਔਰ ਰਾਤੀ 11-12 ਵਜੇ ਜਾਂਦੇ ਆ। ਅਖਬਾਰਾਂ ਦੇ ਮਾਧਿਅਮ ਨਾਲ ਕੁਝ ਪੜ੍ਹਿਆ, ਪਰ ਜਦ ਤੱਕ ਮੈਨੂੰ ਪੂਰੀ ਜਾਣਕਾਰੀ ਨਹੀਂ ਹੁੰਦੀ, ਮੈਂ ਇਹਦੇ ਤੇ ਕੋਈ ਕਮੈਂਟ ਨਹੀਂ ਕਰ ਸਕਦਾ।
ਕੀ ਲੱਗਦਾ ਜੀ, ਕੀ ਰਿਜ਼ਲਟ ਨਿਕਲਣਗੇ ਇਸ ਵੋਟਾਂ?
ਇਹ ਰਿਜ਼ਲਟ ਤਾਂ ਸਾਹਮਣੇ ਹੈ। ਮੈਂ ਤਾਂ ਕਹਿੰਦਾ ਅੱਜ ਹੀ ਵੋਟਾਂ ਗਿਣ ਲੈਣ ਭਾਵੇਂ। ਐਸਡੀਐਮ ਸਾਹਿਬ ਨੂੰ ਕਹੋ ਵੀ ਮੁਖਤਿਆਰ ਨੂੰ ਤੇ ਉੱਥੇ ਜਿਹੜਾ ਟਾਹਲੀ ਆ ਉਹਨਾਂ ਤੋਂ ਲੋਕਾਂ ਨੇ ਉਦਾਂ ਹੀ ਸਿੱਟ ਲਿਆ। ਇਹਨਾਂ ਦੋਨਾਂ ਨੂੰ ਤਾਂ ਕਾਗਜ਼ ਇੱਥੇ ਆਪਣੇ ਦੇ ਦੇਣੇ ਇਹਨਾਂ ਨੂੰ, ਐਵੇਂ ਪਤਾ ਨਹੀਂ ਕਿਉਂ ਲੋਕਾਂ ਦਾ ਇੰਨਾ ਟਾਈਮ ਖਰਾਬ ਕਰ ਰਹੇ।
27 ਦਾ ਸੈਮੀ ਫਾਈਨਲ ਆ, ਕਿਸ ਤਰ੍ਹਾਂ ਦੇਖਦੇ ਆ?
ਇਹਨਾਂ ਨੇ ਜਿਹੜਾ ਸਰਪੰਚਾਂ ਨੂੰ ਡਰਾਉਣ ਦਾ ਨਵਾਂ ਕੰਮ ਚਲਾ ਲਿਆ, ਇਹ ਬਹੁਤ ਮਾੜਾ ਕੀਤਾ ਇਹਨਾਂ ਨੇ। ਜਿਹੜਾ ਝੂਠ ਇਹ ਇਹਨਾਂ ਨੇ ਮੈਂ ਦੱਸਦਾ ਜੀ, ਇਹ ਸਰਪੰਚ ਨੂੰ ਬੁਲਾਉਂਦੇ, ਤੈਨੂੰ ਗ੍ਰਾਂਟ ਦੇਣੀ, ਉਹਦੇ ਸਰੋਪਾ ਪਾ ਲੈਂਦੇ ਆ।
ਕਿਸ ਤਰ੍ਹਾਂ ਡਰਾਉਣ ਦਾ ਜੀ? ਕਿਸ ਤਰ੍ਹਾਂ ਦਾ ਜੀ?
ਉਹ ਵਿਚਾਰੇ ਨੂੰ ਪਤਾ ਹੀ ਨਹੀਂ ਲੱਗਦਾ, ਉਹ ਬਾਅਦ ਚ ਦੇਖਦਾ, ਉਹ ਲਾਹ ਕੇ ਲੁਕਾਉਂਦਾ ਫਿਰਦਾ। ਫਿਰ ਅਗਲੇ ਦਿਨ ਸਾਨੂੰ ਫੋਨ ਕਰਦਾ ਵੀ ਨਹੀਂ ਨਹੀਂ, ਇਹ ਤਾਂ ਜੀ ਸਾਨੂੰ ਐਵੇਂ ਲਿਆ। ਉਹਦੇ ਤੋਂ ਬਿਨਾਂ ਨੇ ਜਿਹੜੇ ਪੰਚਾਇਤ ਸੈਕਟਰੀ ਹੈ, ਜਿਹੜੇ ਵਿੱਤ ਕਮਿਸ਼ਨ ਦੇ ਪੈਸੇ ਆਏ ਆ, ਉਹ ਵੀ ਨਹੀਂ ਵਰਤਣ ਦਿੰਦੇ। ਜਿਹੜੀ ਇਹਨਾਂ ਨੂੰ ਇੱਕ ਗੱਲ ਦੱਸ ਦਿੰਦਾ ਮੈਂ ਕਿ ਜਿਹੜਾ ਪੰਚ ਹੈ ਔਰ ਜਿਹੜਾ ਸਰਪੰਚ ਹੈ, ਇਹ ਪੰਚ ਪਰਮੇਸ਼ਵਰ ਮੰਨਿਆ ਗਿਆ। ਤੁਸੀਂ ਇਹ ਗੱਲ ਦੇਖੋ ਕਿ ਜਿਹੜਾ ਬੰਦਾ ਇੱਕ ਮੋਹਰ ਲਾਦਾ ਹੈ ਨਾ, ਸਰਪੰਚ ਔਰ ਪੰਚੀ ਦੇ ਕਿਸੇ ਫੈਸਲੇ ਤੇ ਮੋਹਰ ਲੱਗੀ ਹੋਵੇ, ਕੋਰਟ 'ਚ ਵੀ ਮੰਨ ਹੁੰਦੀ ਹੈ। ਐਮਐਲਏ ਦੀ ਜਿਹੜੀ ਮੋਹਰ ਹੈ ਜਾਂ ਐਮਪੀ ਦੀ ਮੋਹਰ ਹੈ, ਕੋਰਟ 'ਚ ਨਹੀਂ ਮੰਨ ਹੁੰਦੀ। ਸੋ ਇਹ ਪੰਚ ਪਰਮੇਸ਼ਵਰਾਂ ਨੂੰ ਜਿਹੜਾ ਇਹ ਧੱਕਾ ਕਰ ਰਿਹਾ ਹੈ, ਇਹ ਬਹੁਤ ਵੱਡਾ ਜ਼ੁਲਮ ਹੈ, ਜਿਹਦੇ ਕਾਰਨ ਇਹ ਇਹਨਾਂ ਨੂੰ ਪਤਾ ਲੱਗ ਜੂਗਾ ਅਗਲੀ ਵਾਰੀ ਜੇ ਇਹਨਾਂ ਦੇ ਬੂਥਾਂ ਤੇ ਵੀ ਕੋਈ ਬਹਿ ਗਿਆ। ਐਤਕੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇੱਕ ਬਲਾਕ ਸੰਮਤੀ ਤਲਵਣ, ਜਿਹੜੀ ਸਭ ਤੋਂ ਵੱਡੀ ਬਲਾਕ ਸੰਮਤੀ ਜ਼ੋਨ ਹੈ, ਉੱਥੇ ਝਾੜੂ ਦੇ ਨਿਸ਼ਾਨ ਤੇ ਕੋਈ ਖੜਾ ਹੋਣ ਨੂੰ ਨਹੀਂ ਮੰਨਿਆ। ਸੋ ਤੁਸੀਂ ਲਾਇਓ ਹਿਸਾਬ, ਅਗਲੀ ਵਾਰੀ ਕੀ, ਇਸ ਵਾਰੀ ਤੁਹਾਨੂੰ ਕੱਲ੍ਹ ਹੀ ਪਤਾ ਲੱਗ ਜਾਣਾ ਪਰਸੋਂ ਨੂੰ, ਜੇ ਇਹਨਾਂ ਦੇ ਬੂਥਾਂ ਤੇ ਵੀ ਕੋਈ ਵਰਕਰ ਬਹਿ ਗਿਆ ਤਾਂ ਮੈਨੂੰ ਫੜ ਲਿਓ।
ਚੰਦ ਘੰਟੇ ਰਹਿ ਗਏ ਜੀ, ਚੰਦ ਘੰਟੇ ਰਹਿ ਗਏ, ਹੁਣ ਕੀ ਮੈਸੇਜ ਦੇਣਾ ਚਾਹੋਗੇ
ਲੋਕਾਂ ਨੂੰ ਕੀ ਅਪੀਲ ਆ?
ਲੋਕਾਂ ਨੂੰ ਹੱਥ ਬੰਨ੍ਹ ਕੇ ਇਹੀ ਅਪੀਲ ਹੈ ਕਿ ਚੋਰ ਔਰ ਚੌਂਕੀਦਾਰ ਦਾ ਫਰਕ ਪਛਾਣੋ।
ਜੀ?
ਇੱਕ ਪਾਸੇ ਮੁਖਤਿਆਰ ਸਿੰਘ ਸਰਪੰਚ ਹੇਅਰ, ਰੋਨੀ ਗਿੱਲ, ਜਿਹੜੇ 24 ਘੰਟੇ ਤੁਹਾਡੇ ਲਈ ਇੱਥੇ ਤਤਪਰ ਰਹਿੰਦੇ ਕੰਮ ਕਰਨ ਲਈ, ਔਰ ਦੂਜੇ ਪਾਸੇ ਜਿਹੜਾ ਉਹਨਾਂ ਦਾ ਕੈਂਡੀਡੇਟ, ਉਹਦਾ ਤਾਂ ਇਹ ਵੀ ਨਹੀਂ ਪਤਾ ਕਿ ਉਹਨੇ ਕੱਲ੍ਹ ਨੂੰ ਵੋਟਾਂ ਦੇ ਵਿੱਚ ਹੀ ਕਿਤੇ ਅਮਰੀਕਾ ਅਮਰੂਕਾ ਨਾ ਚਲੇ ਜਾਣਾ ਹੋਵੇ। ਔਰ ਜਿਹੜਾ ਦੂਜਾ ਉਹ ਉਧਾਰਾ ਲੈ ਕੇ ਗਏ ਹੈ, ਜਿਹਨੇ ਪਹਿਲਾਂ ਸਾਡੇ ਕਾਂਗਰਸ ਪਾਰਟੀ ਨੂੰ ਧੋਖਾ ਦਿੱਤਾ, ਜਿਹਨੇ ਉਹਨੂੰ ਜ਼ਿਲ੍ਹਾ ਪ੍ਰਧਾਨ ਹੋਣ ਦਾ ਮਾਣ ਬਖਸ਼ਿਆ, ਉਹਦੇ ਬਾਅਦ ਉਹਨੇ ਮੈਂਬਰ ਪਾਰਲੀਮੈਂਟ ਬਣਨ ਲਈ ਆਪਣੇ ਭਾਈਚਾਰੇ ਨੂੰ ਸੌਹਾਂ ਖਾ ਕੇ ਧੋਖਾ ਦਿੱਤਾ। ਸੋ ਰੋਨੀ ਗਿੱਲ ਹੋਣੀ ਬਹੁਤ ਮਜ਼ਬੂਤੀ ਨਾਲ ਉੱਥੇ ਹੈ। ਇਹ ਦੋਨੋਂ ਜ਼ਿਲ੍ਹਾ ਪਰਿਸ਼ਦ ਦੀਆਂ ਸੀਟਾਂ ਔਰ 19 ਦੀਆਂ 19 ਜਿਹੜੀਆਂ ਸੀਟਾਂ ਅਸੀਂ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਵਾਂਗੇ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਮੁਖਤਿਆਰ ਭਾਜੀ, ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਹੈਗੀਆਂ ਵਾ, ਕਾਂਗਰਸ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈਗਾ?
ਹੁੰਗਾਰਾ ਮੈਨੂੰ ਦੱਸਣ ਦੀ ਮੈਨੂੰ ਲੱਗਦਾ ਲੋੜ ਹੀ ਨਹੀਂ ਲੱਗਦੀ ਆ, ਚੱਲ ਰਿਹਾ ਲਾਈਵ ਵੀ ਚੱਲ ਰਿਹਾ ਆ, ਸਾਰੇ ਦਾ ਲੋਕਾਂ ਦਾ ਉਤਸ਼ਾਹ, ਇਹ ਸਰਕਾਰ ਦੇ ਖਿਲਾਫ ਇਕੱਠ ਹੋ ਰਿਹਾ ਬਹੁਤ ਵੱਡੇ। ਮੈਂ ਕਹਿੰਦਾ ਪੰਜਾਬ 'ਚ ਸਾਰੇ ਇਕੱਠ ਇਦਾਂ ਦੇ ਹੋਣਗੇ।
ਕੀ ਕਾਰਨ ਹੈ ਜਿਹੜਾ ਸਰਕਾਰ ਦੇ ਖਿਲਾਫ ਇਕੱਠ ਹੋ ਰਹੇ ਆ?
ਇਹ ਝੂਠ ਬੋਲ ਕੇ ਸਰਕਾਰ ਆਪਣੇ ਪੰਜਾਬ 'ਚ ਆਈ ਸੀ, 92 ਐਮਐਲਏ ਜਿਤਾਏ ਸੀਗੇ। ਝੂਠ ਇੱਕ ਵਾਰੀ ਚੱਲਦਾ ਹੁੰਦਾ, ਬਾਹਲੀ ਵਾਰੀ ਝੂਠ ਨਹੀਂ ਚੱਲਦਾ ਹੁੰਦਾ। ਲੋਕੀ ਅੱਕ ਕੇ ਇਹਨਾਂ ਦੇ ਖਿਲਾਫ ਨਿਕਲੇ ਹੋਏ ਆ।
ਤੁਸੀਂ ਕਿਹੜੇ ਜ਼ੋਨ ਤੋਂ ਜਿਹੜਾ ਹੈਗਾ ਇਲੈਕਸ਼ਨ ਲੜ ਰਹੇ ਹੋ?
ਮੈਂ ਸਰ ਜ਼ੋਨ ਉੱਗੀ 21 ਨੰਬਰ ਤੋਂ ਇਲੈਕਸ਼ਨ ਲੜਦਾ ਪਿਆ।
ਕਿਹੜਾ ਕਿਹੜਾ ਪਿੰਡ ਆਉਂਦਾ ਆਪਣੇ?
ਇਹਦੇ 'ਚ 51 ਪਿੰਡ ਆਉਂਦੇ ਦੋਨੇ ਹਲਕੇ ਦੇ।
ਅੱਛਾ ਜੀ, ਰਿਸਪੌਂਸ ਕਿਸ ਤਰ੍ਹਾਂ ਦਾ ਮਿਲ ਰਿਹਾ?
ਹਾਂਜੀ ਹਾਂਜੀ। ਰਿਸਪਾਂਸ ਬਹੁਤ ਵਧੀਆ ਜੀ, ਬਹੁਤ। ਆਪ ਲੋਕੀ ਆਪ ਸੱਦ ਕੇ ਇਕੱਠ ਕਰਾਉਂਦੇ ਆ ਸਾਨੂੰ, ਬਾਹਲਾ ਆਪ ਕਹਿਣ ਦੀ ਲੋੜ ਨਹੀਂ ਪੈਂਦੀ। ਲੋਕੀ ਕਹਿੰਦੇ ਤੁਸੀਂ ਕਦੋਂ ਆਉਣਾ ਸਾਨੂੰ, ਆਪ ਟਾਈਮ
ਕਿਹੜੇ
ਚੋਣ ਪ੍ਰਚਾਰ ਦੇ ਵਿੱਚ
ਦਿੰਦੇ ਆ।
ਮੁੱਦਿਆਂ ਨੂੰ ਲੈ ਕੇ ਜਿਹੜਾ ਹੈਗਾ ਇਲੈਕਸ਼ਨ ਲੜੀ ਜਾ ਰਹੀ ਹੈ?
ਮੁੱਦੇ ਜਿਹੜੇ ਜੀ ਹੁਣ ਵਿਕਾਸ ਦੇ ਮੁੱਦੇ ਪੰਜਾਬ ਦੇ ਵਿੱਚ ਤੁਸੀਂ ਦੇਖੋ ਕਿੰਨੇ ਮਾੜੇ ਹਾਲਾਤ ਸੜਕਾਂ ਦੇ ਆ, ਸਾਰੇ ਕੰਮ ਰੁਕੇ ਪਏ ਆ। ਇਹ ਤਾਂ ਪੰਜਾਬ ਨੂੰ ਤਾਂ ਵੇਚਣ ਦੇ ਲਾਇਆ ਹੋਇਆ ਆ ਇਹਨਾਂ ਨੇ। ਇਸ ਕਰਕੇ ਬਚਾਉਣ ਲਈ ਆਪਣੇ ਇੱਕ ਇੱਕ ਬੰਦੇ ਦੀ ਡਿਊਟੀ ਬਣਦੀ ਆ, ਇੱਕ ਇੱਕ ਵਰਕਰ ਦੀ ਡਿਊਟੀ ਬਣਦੀ ਹੈ ਜੇ ਪੰਜਾਬ ਨੂੰ ਬਚਾਉਣਾ।
ਕਾਂਗਰਸ ਦੀ ਜਿਹੜੀ ਹੈਗੀ ਆਪਣੀ ਖਿੱਚੋਤਾਣੀ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਆ?
ਬਿਲਕੁਲ ਨਹੀਂ, ਕੋਈ ਖਿੱਚੋਤਾਣੀ ਨਹੀਂ, ਕਾਂਗਰਸ ਇਕਜੁੱਟ ਆ।
ਨਵਜੋਤ ਕੌਰ ਸਿੱਧੂ ਵੱਲੋਂ ਬਿਆਨ ਜਿਹੜੇ ਦਿੱਤੇ ਜਾ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਉਹ ਪਾਰਟੀ ਦੇ ਵਿੱਚ ਮਾੜਾ ਮੋਟਾ ਹੁੰਦਾ, ਚੱਲਦਾ ਰਹਿੰਦਾ ਥੋੜਾ ਬਹੁਤਾ, ਉਹ ਠੀਕ ਹੋ ਜਾਊਗਾ ਜੀ।
ਚੋਣ ਪ੍ਰਚਾਰ ਦੇ ਵਿੱਚ ਕੁਝ ਘੰਟੇ ਬਾਕੀ ਆ ਤੇ ਕਿਸ ਤਰ੍ਹਾਂ ਲੱਗ ਰਿਹਾ ਹੁਣ, ਕੀ ਮਹਿਸੂਸ ਕਰ ਰਹੇ ਹੋ?
ਮੈਂ ਕਿਹਾ ਵਿਰੋਧੀਆਂ ਨੂੰ ਵੈਸੇ ਹੁਣ ਤਾਂ ਅੰਦਰ ਵੜ ਜਾਣਾ ਚਾਹੀਦਾ, ਦੇਖ ਕੇ ਸਾਡਾ ਹਿਸਾਬ ਕਿਤਾਬ।
ਤੇ ਐਵੇਂ ਆਪਦਾ ਟਾਈਮ ਨਾ ਖਰਾਬ ਕਰਨ।
ਲੱਗਦਾ ਕਿ ਜਿਹੜਾ ਇਹ ਸੈਮੀ ਫਾਈਨਲ ਜਿੱਤੂਗੇ?
ਬਿਲਕੁਲ ਜੀ ਬਿਲਕੁਲ, ਇਹ 2027 ਦੀ ਸੈਮੀ ਫਾਈਨਲ।
ਅੱਜ ਚੋਣ ਦੇ ਵਿੱਚ ਜਿਹੜਾ ਚੰਦ ਘੰਟੇ ਰਹਿ ਗਏ, ਕਿਸ ਤਰ੍ਹਾਂ ਲੱਗਦਾ, ਕੀ ਲੱਗਦਾ ਜੀ?
ਬਿਲਕੁਲ, ਤਾਂ ਤੁਸੀਂ ਦੇਖੋ, ਕੈਮਰੇ ਤੁਹਾਡੇ ਚੱਲ ਰਹੇ ਆ, ਸਾਰਾ ਕੁਝ ਲਾਈਵ ਵੀ ਦਿਸ ਰਿਹਾ ਆ। ਇਹ ਤਾਂ ਮੇਰੇ ਹਿਸਾਬ ਨਾਲ ਤਾਂ ਐਸਡੀਐਮ ਸਾਹਿਬ ਨੂੰ ਇੱਥੇ ਆਣ ਕੇ ਹੁਣ ਸਰਟੀਫਿਕੇਟ ਦੇ ਹੀ ਦੇਣਾ ਚਾਹੀਦਾ ਸਾਨੂੰ।
ਜਿੱਦਾਂ ਮੈਂ ਕਿਹਾ ਚੰਦ ਘੰਟੇ ਰਹਿੰਦੇ ਆ, ਚੰਦ ਘੰਟਿਆਂ ਦੇ ਵਿੱਚ ਕੀ ਬਾਜੀ ਪਲਟੂਗੀ, ਕਾਂਗਰਸ ਦੇ ਹੱਕ ਦੇ ਵਿੱਚ ਆਏਗੀ?
ਬਿਲਕੁਲ ਜੀ ਬਿਲਕੁਲ, ਪੂਰੇ ਲੋਕ ਆਏ ਹੋਏ ਆ ਹੁਣ, ਮਤਲਬ ਦੇਖਣ ਵਾਲੀ ਤਾਂ ਕੋਈ ਇਦੋਂ ਇਕੱਠ ਤੋਂ ਪਤਾ ਲੱਗਦਾ ਵੀ ਸਾਰੇ ਲੋਕ ਸਰਕਾਰ ਦੇ ਉਲਟ ਆ।
ਇਹੀ ਵੋਟਾਂ ਆ ਇਹੀ ਵੋਟਾਂ ਨੇ ਜੋ ਦਿਖ ਰਹੀਆਂ, ਇਕੱਠ ਤੋਂ ਪਤਾ ਲੱਗਣ ਡਿਆ ਵੀ ਬਹੁਤ ਬੰਦੇ ਮੁਖਤਿਆਰ ਸਿੰਘ ਦੇ ਮਗਰ ਆ ਔਰ ਇਹਨਾਂ ਨੂੰ ਪੂਰੀ ਮਿਹਨਤ ਨਾਲ ਜਿਹੜੇ ਲੋਕਾਂ ਤੱਕ ਹੋਰ ਵੀ ਮੈਸੇਜ ਪਹੁੰਚਾਉਣਾ ਉਹਨਾਂ ਤੱਕ ਪਹੁੰਚਾ ਕੇ ਵੋਟਾਂ ਪਾ ਕੇ ਜਿਤਾਵਾਂਗੇ।
ਜੀ, ਸ਼ੁਕਰੀਆ ਜੀ। ਸਰ, ਕੀ ਕਹਿਣਾ ਚਾਹੋਗੇ, ਵੋਟਾਂ ਦੇ ਵਿੱਚ ਚੰਦ ਘੰਟੇ ਰਹਿ ਗਏ ਹੁਣ?
ਦੇਖੋ, ਵੋਟਾਂ 'ਚ ਚੰਦ ਘੰਟੇ ਰਹਿੰਦੇ ਆ, ਸਰਕਾਰ ਦੀ ਜਿਹੜੀਆਂ ਝੂਠੇ ਵਾਅਦੇ ਕੀਤੇ ਹੋਏ ਸੀ ਉਹਦੇ ਖਿਲਾਫ ਅੱਜ ਤੁਸੀਂ ਦੇਖ ਰਹੇ ਕਿੱਦਾਂ ਹਜੂਮ ਸੜਕਾਂ ਦੇ ਉੱਤੇ, ਕਿਸਾਨ ਵੱਡੀ ਤਾਦਾਦ ਦੇ ਵਿੱਚ ਸੜਕਾਂ ਦੇ ਉੱਤੇ ਆਏ ਆ। ਇਹ ਸਰਕਾਰ ਦੀਆਂ ਖਿਲਾਫ ਜਿਹੜੀਆਂ ਨੀਤੀਆਂ ਦੇ ਖਿਲਾਫ ਅੱਜ ਇਕੱਠੇ ਹੋਏ ਆ। ਮੇਰਾ ਖਿਆਲ ਆ ਵੋਟਾਂ ਪਾਉਣੇ ਤੱਕ ਫਾਰਮੈਲਿਟੀ ਰਹਿ ਗਈ ਆ, ਲਗਭਗ ਰਿਜ਼ਲਟ ਤਾਂ ਸਾਰਿਆਂ ਦੇ ਸਾਹਮਣੇ ਆ ਕਿ ਜਿੱਥੇ ਸਰਦਾਰ ਮੁਖਤਿਆਰ ਸਿੰਘ ਜੀ ਹੇਅਰ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨੇ ਤੇ 9 ਦੇ 9 ਸਾਡੇ ਬਲਾਕ ਸੰਮਤੀ ਜਿਹੜੇ ਮੈਂਬਰ ਆ, ਇਲੈਕਸ਼ਨ ਲੜ ਰਹੇ ਆ, ਬੜੀ ਮਜ਼ਬੂਤੀ ਨਾਲ ਲੜ ਰਹੇ ਆ। ਮੇਰਾ ਖਿਆਲ ਹੈ ਕਿ ਦੋਨੇ ਦੇ ਜਿਹੜੇ 9 ਦੀਆਂ 9 10 ਬਲਾਕ ਸੰਮਤੀਆਂ ਪੈਂਦੀਆਂ, 10 ਦੀਆਂ 10 ਬਲਾਕ ਸੰਮਤੀਆਂ ਔਰ ਜ਼ਿਲ੍ਹਾ ਪ੍ਰੀਸ਼ਦ ਬੜੀ ਆਸਾਨੀ ਦੇ ਨਾਲ ਜਿੱਤਾਂਗੇ ਔਰ ਵੱਡੇ ਮਾਰਜਨ ਨਾਲ ਜਿੱਤਾਂਗੇ।
ਵੱਡੇ ਮਾਰਜਨ। ਕੀ ਨਾਂ ਸਰ ਤੁਹਾਡਾ?
ਤਰਲੋਚਨ ਸਿੰਘ ਸੰਘਾ ਜੀ।
ਕੀ ਕਹਿਣਾ ਚਾਹੋਗੇ ਜੀ?
ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸ ਰਹੇ ਹਾਂ ਕਿ ਆਹ ਠਾਠਾਂ ਮਾਰਦਾ ਇਕੱਠ ਜਿਹੜਾ ਇਹ ਅੱਜ ਦਰਸਾ ਰਿਹਾ ਵੀ ਆਉਣ ਵਾਲਾ ਭਵਿੱਖ ਜਿਹੜਾ ਪਰਸੋਂ ਨੂੰ ਕੀ ਰਿਜ਼ਲਟ ਜਿਹੜੇ ਆ ਨਿਕਲਣੇ ਆ। ਔਰ ਇਹ ਜਿਹੜੇ ਵਾਅਦੇ ਸੀ ਝੂਠਿਆਂ ਦੀ ਸਰਕਾਰ, ਇਹ ਝੂਠ ਤੇ ਚੋਰਾਂ ਦੀ ਸਰਕਾਰ ਆ। ਕਦੇ ਟਰਾਲੀਆਂ ਚੋਰ ਕਰਦੇ ਆ, ਕਦੇ ਵੋਟਾਂ ਤੇ ਕਦੇ ਲੋਕਾਂ ਦੇ ਕਾਗਜ਼ ਚੋਰੀ ਕਰਨ ਦੀ। ਜਿਹੜਾ 17 ਸਾਲਾਂ ਦੇ ਵਿੱਚ ਕੰਮ ਨਹੀਂ ਸੀ ਹੋਇਆ, ਇਹ ਬਦਲਾਅ ਕਹਿੰਦੇ ਤਾਂ ਕੁਝ ਹੋਰ ਸੀ ਜਦੋਂ ਸੱਤਾ ਚ ਆਉਣਾ ਸੀ, ਪਰ ਸੱਤਾ ਦੇ ਵਿੱਚ ਆਣ ਕੇ ਬਦਲਾਅ ਇਹਨਾਂ ਨੇ ਫਰੇਬ, ਝੂਠ ਤੇ ਚੋਰੀਆਂ ਦਾ ਕੀਤਾ। ਜੋ ਆਪਾਂ ਦੇਖਦੇ ਆ ਗੈਂਗਸਟਰ, ਚਾਹੇ ਸਾਡੇ ਲੁੱਟਾਂ ਖੋਹਾਂ ਹੋ ਰਹੀਆਂ, ਇਹ ਹਰ ਇੱਕ ਚੀਜ਼ ਨੂੰ ਉਹਨਾਂ ਨੇ ਬੜ੍ਹਾਵਾ ਦਿੱਤਾ, ਜਦ ਕਿ ਰੋਕਣ ਦੀ ਬਜਾਏ ਬਹੁਤ ਬੁਰਾ ਹਾਲ ਆ, ਜਿਹਦਾ ਇਹ ਠਾਠਾਂ ਮਾਰਦਾ ਇਕੱਠ ਅੱਜ ਦਰਸਾ ਰਿਹਾ ਕਿ ਸਰਕਾਰ ਜਿਹੜੀ ਮੌਜੂਦਾ ਇਹ ਕਿੱਥੇ ਕੁ ਖੜੀ ਆ ਜੀ।
ਪਿੰਡ ਉੱਗੀ ਤੋਂ ਤਸਵੀਰਾਂ ਦਿਖਾ ਰਹੇ ਹਾਂ। ਉੱਗੀ ਤੋਂ ਮੁਖਤਿਆਰ ਸਿੰਘ ਹੇਅਰ ਜਿਹੜੇ ਕਿ ਇਲੈਕਸ਼ਨ ਲੜ ਰਹੇ ਨੇ, ਇੱਕ ਕਾਫੀ ਜਜ਼ਬਾ, ਕਾਫੀ ਇੱਕ ਰੋਡ ਸ਼ੋਅ ਕੱਢਣ ਜਾ ਰਹੇ ਨੇ। ਉੱਗੀ ਤੋਂ ਚੱਲ ਕੇ ਅਲੱਗ-ਅਲੱਗ ਪਿੰਡਾਂ 'ਚ ਜਾਣਗੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.